ਡੈਡੀ ਮੈਨੂੰ ਲੱਗਦਾ ਬਾਹਰ ਹੀ ਬੈਠੇ ਆ। ਇਦਾਂ ਕਰਨੀ ਆ, ਹੁਣ ਮੌਕਾ ਵਾ ਗੱਲ ਕਰਨ ਦਾ ਤੇ ਇਹਨਾਂ ਨਾਲ ਗੱਲ ਨਾ ਕਰ ਹੀ ਦਿੰਨੀ ਆ। ਡੈਡੀ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਤਾਂ ਸੱਦਿਆ ਵਾ, ਇਕੱਠੇ ਕੀਤਾ ਵਾ, ਮੈਂ ਵੀ ਤੁਹਾਡੇ ਨਾਲ ਸਲਾਹ ਕਰਨੀ ਆ। ਇੱਕ ਗੱਲ ਆ ਇਦਾਂ।
ਤੇਰਾ ਇਰਾਦਾ ਇਹ ਹੋਣਾ ਵਾ ਵੀ ਡੈਡੀ ਨੂੰ ਦੱਸਣੀ ਆ ਤੇ ਸੰਦੀਪ ਦੇ ਤੇ ਮੰਮੀ ਦੇ ਦੁਆਲੇ ਹੁੰਦੇ ਆ। ਜ਼ਿਆਦਾ ਤਾਂ ਤੂੰ ਵੀ ਬੜੀ ਆ।
ਫਿਰ ਮੇਰੇ ਵੱਲੋਂ ਨਾ ਜੇ, ਆਪਣੀ ਮਰਜ਼ੀ ਤੇ ਕਰ ਲਓ ਜੇ ਤੁਸੀਂ ਕਰਨਾ ਵਾ ਤੇ।
ਉਹ ਮੇਰੀ ਗੱਲ ਸੁਣ, ਜੇ ਤੂੰ ਨਹੀਂ ਨਾ ਫੋਨ ਉੱਥੇ ਕਰਨਾ ਤੇ ਮੈਂ ਕਰਕੇ ਪੁੱਛ ਲੈਣਾ ਵਾ।
ਮੰਮੀ, ਤੁਹਾਡੇ ਨਾਲ ਤਾਂ ਮੈਨੂੰ ਗੱਲ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਉਦਣ ਆਏ ਨਹੀਂ ਆ ਭਾਬੀ ਹੁਣੀ ਇੱਥੇ? ਆਹੋ, ਤੇ ਉਹ ਰਿਸ਼ਤੇ ਦੀ ਗੱਲ ਕਿਤੇ ਕਰ ਗਈ ਹੋਣੀ ਆ, ਤਾਂ ਮਾਮੇ ਦਾ ਮੁੰਡਾ ਨਹੀਂ ਆ ਆਸਟ੍ਰੇਲੀਆ।
ਇਧਰ ਆ, ਮੇਰੀ ਗੱਲ ਸੁਣ ਇੱਕ ਵਾਰੀ। ਕੀ ਕਰਕੇ ਆਈ ਉੱਥੇ?
ਮੰਮੀ, ਮੈਂ ਉਹਦੇ ਰਿਸ਼ਤੇਦਾਰਾਂ 'ਚ ਰਿਸ਼ਤਾ ਨਹੀਂ ਕਰਨਾ ਹੈਗਾ। ਜਿੱਦਾਂ ਦੀ ਉਹ ਹੈਗੀ ਆ, ਹੁਣ ਹੀ ਉਹ ਤਰਲੇ ਮਰਵਾਉਣ ਡਈ ਆ।
ਗਾੜੀ ਕੀ ਕਰੂਗੀ? ਮੈਂ ਜਿੰਦੀ ਜਾਗਦੀ ਬੈਠੀ ਆ ਨਾ, ਮੇਰੇ ਹੱਥਾਂ ਵਿੱਚ ਹੀ ਭਲਕੇ ਇਹਨੇ ਆਉਣਾ ਵਾ।
ਹੁਣ ਏਦਾਂ ਵਾ ਵੀ ਹੁਣ ਮੈਂ ਰਹਿਨੀ ਆ ਪੁੱਤ ਢਿੱਲੀ ਮੱਠੀ, ਘੜੀ ਚੋਂ ਦੀ ਮੇਰਾ ਬੀਪੀ ਵੱਧ ਜਾਂਦਾ ਵਾ।